دنیا دے وچ اک ਐਸਾ ਮੁਲਕ ਹੈ, ਉਸ ਮੁਲਕ ਦੇ ਵਿੱਚ ਇੱਕ ਐਸਾ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਇੱਕ ਐਸਾ ਮੁਹੱਲਾ ਹੈ, ਉਸ ਮੁਹੱਲੇ 'ਚ ਐਸੀ ਗਲੀ ਹੈ, ਉਸ ਗਲੀ 'ਚ ਇੱਕ ਐਸਾ ਘਰ ਹੈ, ਉਸ ਘਰ ਦੇ ਵਿੱਚ ਅੱਲਾ ਨੇ ਇੱਕ ਐਸਾ ਨੂਰ ਉਤਾਰਿਆ ਜਿਹੜਾ ਦੁਆ ਵਾਸਤੇ ਹੱਥ ਬਾਅਦ 'ਚ ਚੁੱਕਦਾ ਤੇ ਮਨਜ਼ੂਰ ਪਹਿਲਾਂ ਹੋ ਜਾਂਦੀ। ਜਾਗਦੇ ਰਹੋ। ਅੱਜ ਤਾਂ ਛੱਡੋ ਯਾਰ ਮਾੜਾ ਜਿਹਾ, ਉਹ ਛੱਡੋ ਭਰਾਵੋ ਉੱਧਰ ਪਿੱਛੇ। ਕਹਿੰਦਾ ਕਿੱਥੇ? ਉਸ ਸ਼ਹਿਰ ਦਾ ਨਾਮ ਮਦੀਨਾ, ਜਿੱਥੇ ਵਸਦਾ ਯਾਰ ਨਗੀਨਾ, ਖੁੱਲ੍ਹਾ ਰਹਿਮਤ ਦਾ ਖਜ਼ੀਨਾ, ਪਾਰ ਕਰ ਦੂਗਾ ਸਾਡਾ ਸਫੀਨਾ।
ਖੁੱਲ੍ਹਾ ਰਹਿੰਦਾ, ਖੁੱਲ੍ਹਾ ਰਹਿੰਦਾ ਰਹਿਮਤ ਦਾ ਖਜ਼ੀਨਾ, ਪਾਰ ਕਰ ਦੂ ਸਭ ਦਾ ਸਫੀਨਾ।
ਇਹ ਜੇ ਕਲਾਮ ਸੁਣਨਾ ਤੇ ਇਹਦੇ ਵਿੱਚ ਗਲ ਸੁਣਨੀ ਪੈਣੀ ਹੈ। ਇਹ ਗੱਲ, ਜੇ ਗੱਲ ਸੁਣਾਂਗੇ ਤੇ ਇਹਦਾ ਕਲਾਮ ਦਾ ਮਜ਼ਾ ਆਉਣਾ।
ਰੱਬ ਦਾ ਵਾਸਤਾ, ਜਿਹੜੇ ਮੈਨੂੰ ਪਿਆਰ ਕਰਦੇ ਆ ਦਰਬਾਰ ਨੂੰ ਬਹਿ ਜਾਓ, ਤੁਹਾਨੂੰ ਦਰਬਾਰ ਦੀ ਸਹੁੰ, ਚੁੱਪ ਦਾ ਦਾਨ ਬਖਸ਼ੋ। ਸਰਕਾਰਾਂ ਦੀ ਗੱਲ ਹੋਈ ਆ, ਤੁਹਾਡੀਆਂ ਮਨੋਕਾਮਨਾ ਪੂਰੀਆਂ ਹੋ ਜਾਣੀਆਂ। बख्श देता है खुदा उनको जिनकी किस्मत खराब होती है। बख्श देता है खुदा उनको जिनकी किस्मत खराब होती है, वो हरगिज़ बख्शे नहीं जाते जिनकी नीयत खराब होती है। ਇਸ ਕਰਕੇ ਬਹਿ ਜਾਓ, ਰੱਬ ਦਾ ਵਾਸਤਾ ਜੇ ਸੱਚੀ ਨੀਤ ਨਾਲ ਆਏ। ਬਹਿ ਜਾਓ ਜੇ ਸੱਚੀ ਨੀਤ ਨਾਲ ਆਏ, ਬਹਿ ਜਾਓ।
ਬਾਬਾ ਕਹਿੰਦਾ, ਕਿੱਥੇ ਜਾਣਾ? ਬੇਬੇ ਕਹਿੰਦੀ, ਮਦੀਨੇ। ਕਹਿੰਦਾ, 70 ਮੀਲ ਦੂਰ ਹੈ, ਰਸਤੇ 'ਚ ਹੀ ਮਰ ਜਾਵਾਂਗੇ, ਗਰਮੀ ਦਾ ਆਲਮ ਹੈ। ਬੇਬੇ ਕਹਿੰਦੀ, ਤੂੰ ਰੱਬ ਦਾ ਨਾਂ ਲੈ ਕੇ ਚੱਲ ਪਾ, ਪਹੁੰਚਾਂਗੇ ਜ਼ਰੂਰ। ਬਾਬਾ ਤੇ ਬੇਬੇ ਸਵੇਰ ਕਿਤੇ, ਦੁਪਹਿਰ ਕਿਤੇ, ਸ਼ਾਮ ਕਿਤੇ, ਕੱਟਦੇ ਕਟਾਉਂਦੇ ਪਹੁੰਚ ਗਏ ਸ਼ਹਿਰ ਮਦੀਨੇ। ਪੁੱਛ ਪੁੱਛ ਕੇ ਉਸ ਗਲੀ 'ਚ ਪਹੁੰਚ ਗਏ। ਉੱਥੇ ਦੋ ਬੱਚੇ ਖੇਡ ਰਹੇ ਨੇ, ਇੱਕ 5 ਸਾਲ ਦਾ, ਇੱਕ ਤਕਰੀਬਨ 4.5 ਸਾਲ ਦਾ। ਜਾ ਕੇ ਬਾਬਾ ਸਵਾਲ ਕਰਦਾ, ਅਰਬੀ 'ਚ ਬਚਿਆਂ ਨੂੰ ਪੁੱਛਦਾ, ਕਹਿੰਦਾ, أين نبي الله؟ ਅੱਲਾ ਦਾ ਨਬੀ ਕਿੱਥੇ ਰਹਿੰਦਾ? ਤੇ ਬੱਚਾ ਛੋਟੇ ਵਾਲਾ ਜਵਾਬ ਦਿੰਦਾ, ਕਹਿੰਦਾ, هو في المسجد, ਏਦਾਂ ਇਸ਼ਾਰਾ ਕਰਕੇ, هو في المسجد, ਬਾਬਾ ਉਹ ਮਸਜਿਦ 'ਚ ਹੈ। ਬਾਬਾ ਤੇ ਬੇਬੇ ਚਲੇ ਗਏ ਮਸਜਿਦ 'ਚ। 5 ਮਿੰਟ ਨਹੀਂ ਸੀ ਹੋਏ, ਰੋਂਦੇ ਹੋਏ ਵਾਪਸ। ਬੱਚਿਆਂ ਨੂੰ ਖੇਡ ਭੁੱਲ ਗਈ, ਭੱਜ ਕੇ ਬਾਬੇ ਕੋਲ ਚਲੇ ਗਏ। ਬਾਬਾ, ਇਸ ਘਰ ਦੇ ਵਿੱਚ ਰੋਂਦੇ ਜਾਂਦੇ ਵੇਖੇ, ਹੱਸਦੇ ਆਉਂਦੇ ਵੇਖੇ, ਤੂੰ ਪਹਿਲਾਂ ਜਿਹੜਾ ਹੱਸਦਾ ਗਿਆ ਤੇ ਰੋਂਦਾ ਆਇਆ, ਕੀ ਕਰਨ ਗਿਆ ਸੀ? ਬਾਬਾ ਕਹਿੰਦਾ, ਔਲਾਦ ਦਾ ਸਵਾਲ ਲੈ ਕੇ ਗਿਆ ਸੀ, ਪਰ ਖਾਲੀ ਮੁੜ ਆਇਆ। ਮੈਨੂੰ ਦੱਸਿਆ ਸੀ مینوں دسیا سی کسے نے کہ اس گھر دے وچوں کوئی خالی نہیں جاندا، پر میں تے ایتھوں وی خالی آ گیا۔ چھوٹے والا پچھدا اے، بابا کی کہیا سی؟ کہندا، میں کہیا سی، اے اللہ دے نبی، جے میرے مقدراں چ اولاد ہے تے دعا کر دیو مینوں میرے مقدراں دی اولاد مل جاوے۔ ہلے گل چلدی پئی سی، تھوڑی دیر دے وچ حضرت سلمان فارسی، عمر 360 سال، کولے کھڑ کے آ کے کہندے، بابا، جے منگنا نہ آوے، فیر ਮਾਲਕਾਂ ਤੇ ਗੁੱਸਾ ਨਹੀਂ ਕਰੀਦਾ۔ جے منگنا نہ آؤندا ہووے، ਮਾਲਕਾਂ ਤੇ ਗੁੱਸਾ ਨਹੀਂ ਕਰੀਦਾ۔ جے تیرے ਮੁਕੱਦਰਾਂ 'ਚ ਔਲਾਦ ਹੁੰਦੀ، ਤੇਰੇ ਘਰ ਹੋ ਜਾਂਦੀ۔ ਤੂੰ ਕਹਿਣਾ ਸੀ، ਮੈਂ ਮੁਕੱਦਰਾਂ ਦੀ ਨਹੀਂ، ਮੈਂ ਤਾਂ ਤੇਰੇ ਦਰੋਂ ਲੈਣ ਆਇਆ۔ ਆਇਆ ਅੱਲਾ ਦੇ ਨਬੀ ਦੇ ਦਰ ਤੇ، ਤੇ ਆਪਣੇ ਮੁਕੱਦਰਾਂ ਦੀ ਮੰਗੀ ਜਾਣਾ, ਉਹ ਤਾਂ ਘਰ ਹੋ ਜਾਂਦੀ۔ ਬਾਬਾ ਕਹਿੰਦਾ، ਕੋਈ ਗੱਲ ਨਹੀਂ، ਫੇਰ ਚੱਲ ਜਾਣਾ۔ ਫੇਰ ਕੀ ਹੋਇਆ؟ ਜਦੋਂ ਵਾਪਸ ਮੁੜਨ ਲੱਗੇ ਤਾਂ ਛੋਟੇ ਵਾਲਾ ਕਹਿੰਦਾ, ਬਾਬਾ ਰੁਕ, ਹੁਣ ਤੈਨੂੰ ਉਸ ਦਰ ਜਾਣ ਦੀ ਜ਼ਰੂਰਤ ਨਹੀਂ، ਤੈਨੂੰ ਔਲਾਦ ਇੱਥੋਂ ਦੇ ਕੇ ਭੇਜਾਂਗੇ۔ اس روتے ہوئے شخص کو دیکھ کر کہنے لگے شبیر۔ ਸ਼ਬੀਰ ਕੌਣ؟ ਹਜ਼ਰਤ ਇਮਾਮ ਹੁਸੈਨ, ਉਹਨਾਂ ਦਾ ਨਾਮ ਹਜ਼ਰਤ ਸ਼ਬੀਰ۔ اس روتے ہوئے شخص کو دیکھ کر کہنے لگے شبیر، اس کا سویا مقدر جگا دوں، درِ نانا سے آیا جو روتا ہوا، تو کہے تو میں بھیا ہنسا دوں۔ ਵੱਡੇ ਵਾਲੇ ਨੂੰ ਕਹਿੰਦਾ, ਵੱਡਾ ਕੌਣ؟ ਹਜ਼ਰਤ ਇਮਾਮ ਹਸਨ। ਛੋਟਾ ਕਹਿੰਦਾ, ਇਹਨੂੰ ਹਸਾ ਦਈਏ? ਵੱਡਾ ਕਹਿੰਦਾ، ਚੱਲ ਫਿਰ ਹਸਾ ਦਿੰਨੇ ਆਂ। ਕਹਿੰਦਾ، ਚੱਲ ਫਿਰ ਹੋ ਜਾ ਸ਼ੁਰੂ। ਵੱਡਾ ਹਜ਼ਰਤ ਇਮਾਮ ਹਸਨ ਕਹਿੰਦਾ, ਬਾਬਾ ਇੱਕ। ਹਸਨ ਨੇ ਕਿਹਾ ਇੱਕ। ਅਰਸ਼ ਮੁਅੱਲਾ ਤੇ ਅੱਲਾਹ ਪਾਕ ਨੇ ਕਿਹਾ ਜਬਰੀਲ ਨੂੰ, ਜਬਰੀਲ, ਇਸ ਬਾਬੇ ਦਾ ਮੁਕੱਦਰ ਬਦਲ ਤੇ ਇਹਦੇ ਮੁਕੱਦਰਾਂ 'ਚ ਲਿਖ ਦੇ ਇੱਕ। ਹਸਨ ਨੇ ਕਿਹਾ ਇੱਕ ਤੇ ਹੁਸੈਨ ਕਹਿੰਦਾ ਦੋ। ਅੱਲਾਹ ਪਾਕ ਕਹਿੰਦਾ, ਮਿਟਾ ਇਹਦਾ ਮੁਕੱਦਰ ਤੇ ਲਿਖ ਦੇ ਇਹਦੇ ਮੁਕੱਦਰਾਂ 'ਚ ਦੋ। ਜੋੜੀ ਸ਼ੁਰੂ ਹੋ ਗਈ। ਹਸਨ ਕਹਿੰਦਾ ਇੱਕ, ਹੁਸੈਨ ਕਹਿੰਦਾ ਦੋ, ਹਸਨ ਕਹਿੰਦਾ ਤਿੰਨ, ਹੁਸੈਨ ਕਹਿੰਦਾ ਚਾਰ, ਹਸਨ ਕਹਿੰਦਾ ਪੰਜ, ਹੁਸੈਨ ਕਹਿੰਦਾ ਛੇ, ਹਸਨ ਕਹਿੰਦਾ ਸੱਤ। ਜਦੋਂ ਹੁਸੈਨ ਕਹਿਣ ਲੱਗਿਆ ਅੱਠ ਤੇ ਬਾਬੇ ਨੇ ਮੂੰਹ ਤੇ ਹੱਥ ਰੱਖ ਦਿੱਤਾ। ਬਾਬਾ ਕਹਿੰਦਾ ਬਸ। ਜਦੋਂ ਬਾਬੇ ਨੇ ਕਿਹਾ ਬਸ ਤੇ ਹਜ਼ਰਤ ਮੌਲਾ ਹੁਸੈਨ ਕਹਿਣ ਲੱਗੇ, ਓ ਬਾਬਾ, ਖੁਦਾ ਦੀ ਕਸਮ, ਤੈਂ ਰਹਿਮਤ ਦੇ ਮੂਹਰੇ ਨੱਕਾ ਲਾ ਦਿੱਤਾ, ਨਹੀਂ ਤਾਂ ਅੱਜ ਤੇਰੀ ਔਲਾਦ ਇੱਕ ਪਾਸੇ ਹੁੰਦੀ, ਤੇਰੇ ਦੇਸ਼ ਦੀ ਆਬਾਦੀ ਇੱਕ ਪਾਸੇ ਹੁੰਦੀ। ਬੋਲ ਸੱਚੇ ਦਰਬਾਰ ਕੀ। ਬਾਬਾ ਕਹਿੰਦਾ, ਅੱਲਾ ਦੇ ਘਰੋਂ ਜਵਾਬ ਆ ਗਿਆ, ਅੱਲਾ ਦੇ ਨਬੀ ਦੇ ਘਰੋਂ ਜਵਾਬ ਆ ਗਿਆ, ਤੁਸੀਂ ਸੱਤ ਦੀ ਜਾਮਨੀ ਲੈ ਲਈ, ਤੁਸੀਂ ਹੋ ਕੌਣ? ਦੱਸੋ ਤਾਂ ਸਹੀ ਕੌਣ ਹੋ? ਹਜ਼ਰਤ ਸਲਮਾਨ ਫਾਰਸੀ ਕਹਿੰਦੇ, ਬਾਬਾ ਤੇਰੀ ਉਮਰ ਕਿੰਨੀ ਹੈ? ਬਾਬਾ ਕਹਿੰਦਾ 80 ਸਾਲ। ਬੇਬੇ ਤੇਰੀ ਉਮਰ ਕਿੰਨੀ ਹੈ? ਕਹਿੰਦੀ 75 ਸਾਲ। ਕਹਿੰਦਾ ਮੇਰੀ 360 ਸਾਲ ਹੈ, ਹਾਲੇ ਤੱਕ ਤੇ ਮੈਨੂੰ ਨਹੀਂ ਪਤਾ ਲੱਗਿਆ ਇਹ ਕੌਣ ਹੈ, ਤੁਹਾਨੂੰ ਕਿੱਦਾਂ ਪਤਾ ਲੱਗਣਾ?
ਬਾਬਾ ਕਹਿੰਦਾ, ਮੈਨੂੰ ਨਹੀਂ ਪਤਾ ਮੇਰੀ ਔਲਾਦ ਹੋਣੀ ਕਿ ਨਹੀਂ ਹੋਣੀ, ਪਰ ਮੈਂ ਆਫਰੀਨ ਜਾਵਾਂ ਤੁਹਾਡੇ, ਮੈਂ ਵਾਰੇ ਜਾਵਾਂ ਤੁਹਾਡੀ ਜ਼ੁਬਾਨ ਦੇ, ਮੈਂ ਵਾਰੇ ਜਾਵਾਂ ਤੁਹਾਡੀ ਇਸ ਦੇਣ ਤੋਂ ਮੈਂ ਵਾਰੇ ਜਾਵਾਂ। ਮੇਰਾ ਦਿਲ ਕਰਦਾ ਬਾਬਾ, ਮੇਰਾ ਦਿਲ ਕਰਦਾ ਮੈਂ ਤੇਰਾ ਮੁਰੀਦ ਹੋ ਜਾਵਾਂ। ਬਾਬਾ ਕਹਿੰਦਾ, ਕਿਹਦਾ ਮੁਰੀਦ? 4.5 ਸਾਲ ਵਾਲੇ ਦਾ। ਫਕੀਰੀ ਦੇ ਵਿੱਚ ਉਮਰ ਨਹੀਂ ਦੇਖੀ ਜਾਂਦੀ, ਫਕੀਰੀ 'ਚ ਤੇ ਨਜ਼ਰ ਪਰਖੀ ਜਾਂਦੀ ਹੈ।